ਇਹ ਵੈਸੇ ਹੀ ਹੈ, ਖੰਭਾ ਕਢਾਇਆ ਜਾਊ।
ਵੈਸੇ ਰੱਖਿਆ ਹੋਇਆ ਲੈਂਡਮਾਰਕ। ਆਪਾਂ ਇਹਨੂੰ ਐਂ ਕਰਾਂਗੇ, ਛੋਟੀ ਜਿਹੀ ਲਾ ਕੇ
ਕਨੋਪੀ ਇੱਥੇ ਬਣਾਉਣੀ ਹੈ ਜੀ। ਜਿਹੜੀਆਂ ਦੋ ਬਣਾਉਣੀਆਂ ਨਾ, ਇੱਕ ਵੱਡੀ ਬਣਾ ਦਿਓ ਸਾਡੇ।
ਕੋਈ ਬਣਾ
ਬਾਈ ਇੱਕੋ ਬਣਾ ਦਿਓ, ਵੱਡੀ ਬਣਾ ਦਿਓ ਥੋੜੀ। ਉਧਰ ਬਣਾਉਣ ਦੀ ਲੋੜ ਨਹੀਂ, ਇੱਕੋ ਇ- ਇਸੇ ਥਾਂ ਤੇ ਬਣਾ ਦਿਓ, ਵੱਡੀ ਸਾਰੀ ਬਣਾ ਦਿਓ ਥੋੜੀ।
ਆਸੇ ਜਗ੍ਹਾ ਤੇ ਬਣਾ ਦਿਓ।
ਬਸ ਇੱਕ ਨੂੰ ਡਬਲ ਕਰ
ਇੱਕੋ ਇੱਕੋ ਡਬਲ ਕਰ ਲਓ।
ਇਹ ਬਣਾ ਦਿਓ।
ਪੱਕੀ ਜਗ੍ਹਾ।
ਖੰਭਾ ਪਿੱਛੇ ਕਰਾ ਲਓ।
ਖੰਭਾ ਦਾ ਲਾ ਲਾਂਗੇ।
ਉਧਰ ਬਣਾਉਣ ਦੀ ਲੋੜ ਹੀ ਨਹੀਂ ਹੈਗੀ।
ਹੋਰ ਖੰਭਾ ਚਕਾ ਲਓ ਨਾ। ਨਹੀਂ ਨਹੀਂ, ਖੰਭਾ ਚਕਾ ਲਓ, ਖੰਭਾ ਚਕਾ ਕੇ ਫੇਰ
ਇਹ ਖਾਲੀ ਹੈ, ਇਹ ਖਾਲੀ ਵੈਸੇ ਹੀ ਖੜਾ।
ਕੋਈ ਨਹੀਂ।
ਹਾਂ, ਵੱਡੀ
ਉਹ ਖੰਭਾ ਆਪਾਂ ਪੂਰੇ ਹਾਂ, ਖੰਭਾ ਆਪਾਂ ਮੂਹਰੇ ਲਾ
ਨਹੀਂ, ਉਹ ਤਾਂ ਚੱਕਿਆ ਜਾਊ ਪਿੱਛੇ।
ਵੱਡੀ ਕਨੋਪੀ ਕਰਕੇ ਨਾ ਲਾਈਟਾਂ ਲਵਾ ਦਿਓ, ਪੱਖੇ ਅਸੀਂ ਆਪ ਲਾ ਲੈਣੇ ਆ।
ਲਾਂਗੇ ਨਾ। ਖੰਭਾ ਮੂਹਰੇ ਲਾ ਲਓ, ਲਾਈਟ ਤੇ ਲਾ। ਬਹੁਤ ਸੋਹਣੀ ਗੱਲ ਆ। ਖੰਭਾ ਅੱਗੇ ਲਾ ਲਓ।
ਨਹੀਂ, ਉਹ ਲਾਈਟਾਂ ਨਹੀਂ, ਇਹਦੇ ਤੇ ਲਾਈਟ ਨਹੀਂ ਲਾਉਣੀ, ਮੈਂ ਉਹ ਦੂਜੇ ਲਵਾਉਣੀਆਂ।
ਠੀਕ ਹੈ,
ਹਾਂ, ਦੂਜੀਆਂ ਲਾਈਟਾਂ ਲਵਾਉਣੀਆਂ ਪਾਰਕ 'ਚ।
ਕੀ ਬਾਤ ਹੈ।
ਹਾਂ,
ਇੱਕ ਆਪਣੇ ਪ੍ਰਤਾਪ ਚੌਂਕ ਦੇ ਪਿੱਛੇ ਬਾਥਰੂਮ ਆ ਗਿਆ, ਉਹਨੂੰ ਠੀਕ ਕਰਾ ਲਓ।
ਪੱਲਿਓਂ ਲੈ ਲਓ, ਕਰੀ ਚੱਲੋ। ਹਾਂ, ਇਹ ਤਾਂ ਵਧੀਆ ਗੱਲ ਆ। ਸੁਣ ਲਓ ਮੇਰੀ ਗੱਲ, ਕੱਲ ਮੈਂ ਐਸਡੀਓ ਨੂੰ ਭੇਜੂੰਗਾ, ਉਹਨੂੰ ਸਾਰਾ ਜੋ ਕਰਾਉਣਾ ਉਹਨੂੰ ਨੋਟ ਕਰਾ ਦਿਓ। ਵੈਰੀ ਗੁੱਡ ਬਾਈ।
ਅੱਜ ਵਾਰਡ ਨੰਬਰ ਚੁਹੱਤਰ, ਜੋ ਪੁਰਾਣਾ ਵਾਰਡ ਨੰਬਰ ਇਕਵੰਜਾ ਵਿੱਚ ਐਮਐਲਏ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਵਿਸ਼ੇਸ਼ ਤੌਰ ਤੇ ਪਧਾਰੇ, ਕਿਉਂਕਿ ਗੁਰੂ ਤੇਗ ਬਹਾਦਰ ਪਾਰਕ ਦੀ ਜਿਹੜੀ ਮੈਨੇਜਮੈਂਟ ਆ, ਉਹਦੇ ਕੰਮਾਂ ਨੂੰ ਦੇਖਦੇ ਹੋਏ ਜੋ ਉਹਨਾਂ ਨੇ ਅੱਜ ਇਹ ਇਹਨਾਂ ਦੇ ਕੰਮਾਂ ਨੂੰ ਸਰਾਹਿਆ ਔਰ ਆਪਣੀ ਦਿਲੀ ਇੱਛਾ ਪ੍ਰਗਟ ਕੀਤੀ ਸੀ ਉਹਨਾਂ ਨੇ ਇਸ ਪਾਰਕ ਵਿੱਚ ਆਉਣ ਦੀ, ਕਿਉਂਕਿ ਉਹਨਾਂ ਦੀ ਮਿਹਰ ਸਦਕਾ ਹੀ ਪੰਜਾਹ ਲੱਖ ਦੀ ਤਕਰੀਬਨ ਲਾਗਤ ਦੇ ਨਾਲ ਦੋ ਪਾਰਕਾਂ ਅਸੀਂ ਨਵੀਨੀਕਰਨ ਕਰ ਰਹੇ ਹਾਂ ਔਰ ਇਸ ਗੁਰੂ ਤੇਗ ਬਹਾਦਰ ਪਾਰਕ ਦੇ ਦੋ ਕਨੋਪੀਆਂ ਲਾ ਰਹੇ ਹਾਂ। ਸੋ ਅੱਜ ਹਾਲਾਤ ਜੋ ਕੰਮ ਦੇ ਹਾਲਾਤ ਨੇ, ਉਸ ਤੇ ਉਹ ਨਜ਼ਰ ਰੱਖਦੇ ਹੋਏ, ਗਹਿਰੀ ਨਜ਼ਰ ਰੱਖਦੇ ਹੋਏ ਅੱਜ ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਤਾਂ ਕਿ ਕੰਮ ਦੀ ਪ੍ਰਗਤੀ ਔਰ ਜੋ ਕੰਮ ਹੋਣਾ ਉਸ ਦਾ ਜਾਇਜ਼ਾ ਲੈਣ ਵਾਸਤੇ ਉਹਨਾਂ ਨੇ ਮਨ ਦੀ ਇੱਛਾ ਪ੍ਰਗਟ ਕੀਤੀ ਸੀ। ਸਾਰੀ ਸਮੁੱਚੀ ਟੀਮ ਔਰ ਸਮੁੱਚਾ ਵਾਰਡ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਹਾਂ, ਜਿਹੜਾ ਉਹ ਸਾਡੇ ਕੰਮਾਂ ਦੇ ਪ੍ਰਤੀ ਇੰਨੇ ਸਮਰਪਿਤ ਵੀ ਨੇ ਔਰ ਜ਼ਿੰਦਗੀ ਦੇ ਵਿੱਚ ਇੱਕ ਪਹਿ- ਪਹਿਲਾ ਸਮਾਂ ਆਇਆ ਐਸੇ ਐਮਐਲਏ ਜਿਹੜੇ ਵਿਕਾਸ ਪੁਰਸ਼ ਦੇ ਨਾਂ ਤੇ ਜਾਣੇ ਜਾਂਦੇ ਨੇ। ਸੋ ਸਾਰੀ ਹੀ ਸਮੁੱਚੀ ਟੀਮ, ਸਾਡੇ ਵਾਰਡ ਦੇ ਵਲੰਟੀਅਰ ਸਾਥੀ, ਸਾਡੇ ਇੰਡਸਟਰੀਅਲ ਵੀਰ ਜਿੱਦੇ ਜਿਨ੍ਹਾਂ ਨੇ ਸਾਨੂੰ ਹਮੇਸ਼ਾ ਹੀ ਸਹਿਯੋਗ ਵੀ ਦਿੱਤਾ ਔਰ ਸਾਨੂੰ ਹਮੇਸ਼ਾ ਹੀ ਆਸ਼ਵਾਸਨ ਦਿੱਤਾ ਵੀ ਜਦੋਂ ਵੀ ਸਾਡੀ ਜ਼ਰੂਰਤ ਪਏਗੀ ਉਹ ਸਾਡੇ ਨਾਲ ਖੜੇ ਹੋਣਗੇ। ਦਿਲ ਦੀਆਂ ਗਹਿਰਾਈਆਂ ਚੋਂ ਸਮੁੱਚੀ ਟੀਮ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।